ਇਹ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਉਹ ਲੱਗਦਾ ਜਿਹਦੇ ਵਿੱਚ ਕਮਲਜੀਤ ਸਿੰਘ ਕਮਲ ਸਾਡੇ ਜਿਹੜੇ ਇੱਥੇ ਦੇ ਇੰਚਾਰਜ ਨੇ ਪੰਜਾਬ ਕੇਸਰੀ ਗਰੁੱਪ ਦੇ ਉਹਨਾਂ ਦੀ ਪੂਰੀ ਟੀਮ ਬਹੁਤ ਮਿਹਨਤ ਦੇ ਨਾਲ ਬੜੇ ਲਗਨ ਦੇ ਨਾਲ ਇਸ ਕੈਂਪ ਦਾ ਆਯੋਜਨ ਕਰਦੇ ਨੇ ਕਿਉਂਕਿ ਪੰਜਾਬ ਕੇਸਰੀ ਗਰੁੱਪ ਨੇ ਹਮੇਸ਼ਾ ਦੇਸ਼ ਦੀ ਏਕਤਾ ਖਣਤਾ ਦੇ ਲਈ ਆਪਣੀ ਕੁਰਬਾਨੀ ਦਿੱਤੀ ਆਪਣਾ ਖੂਨ ਡੋਲਿਆ ਲਾਲਾ ਜਗਤ ਨਾਰਾਇਣ ਜੀ ਦੀ ਚਕਾਲਮੀ ਇਹ ਜਿਹੜੀ ਆ ਉਹ ਸ਼ਹਾਦਤ ਦੇ ਵਸ ਜਿਹੜਾ ਅਸੀਂ ਇੱਕ ਖੂਨਦਾਰ ਕੈਂਪ ਦੇ ਤੌਰ ਤੇ ਮਨਾ ਰਹੇ ਆ ਔਰ ਮੈਂ ਅਪੀਲ ਵੀ ਕਰਦਾ ਸਾਰੇ ਆਪਣੇ ਖੰਨਾ ਨਿਵਾਸੀਆਂ ਨੂੰ ਕਿ ਵੱਧ ਚੜ ਕੇ ਇਸ ਖੂਨਦਾਰ ਕੈਂਪ ਦੇ ਵਿੱਚ ਹਿੱਸਾ ਲਈਏ ਤਾਂ ਜੋ ਜਿਸ ਮਕਸਦ ਲਈ ਇਹਨਾਂ ਸਾਡੇ ਮਹਾਨ ਜਿਹੜੇ ਸਾਡੇ ਇਹ ਆਗੂ ਹੋਏ ਨੇ ਇਹਨਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਲਈ ਆਪਣਾ ਖੂਨ ਦੋਲਿਆ ਸੋ ਉਹਨਾਂ ਨੂੰ ਇੱਕ ਸੱਚੀ ਸ਼ੋਦਾਂਝਲੀ ਅਸੀਂ ਦੇ ਸਕੀਏ ਕਿ ਇੱਕ ਮਨੁੱਖਤਾ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਈਏ ਔਰ ਖੂਨਦਾਨ ਕਿਉਂਕਿ ਹਰੇਕ ਜਿਹੜਾ ਮਰੀਜ਼ ਆ ਉਹਦੀ ਲੋੜ ਲੋੜ ਹੈਗੀ ਆ ਸੋ ਉਸ ਲੋੜ ਨੂੰ ਪੂਰੇ ਕਰਨ ਦੇ ਲਈ ਇਹ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ ਔਰ ਇਸ ਪੂਰੇ ਸਾਲ ਦਾ ਹਰ ਸਾਲ ਚ ਇਹ ਇੱਕ ਬੜਾ ਹੀ ਨਵੇਕਲਾ ਤੇ ਬਹੁਤ ਹੀ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਲੱਗਦਾ ਔਰ ਜਿਹਦੇ ਨਾਲ ਅਸੀਂ ਸਹੀ ਮੈਨੇਜ ਵਿੱਚ ਮਨੁੱਖਤਾ ਦੀ ਸੇਵਾ ਕਰ ਸਕਦੇ ਕਿਉਂਕਿ ਪੰਜਾਬ ਕੇਸਰੀ ਗਰੁੱਪ ਨੇ ਆਪਣੀ ਕਲਮ ਦੇ ਨਾਲ ਵੀ ਬੜੀ ਨਿਡਰਤਾ ਦੇ ਨਾਲ ਦੇਸ਼ ਦੀ ਏਕਤਾ ਖੰਡਤਾ ਦੇ ਲਈ ਆਪਣੀ ਕਲਮ ਚਲਾਈ ਹੈ ਔਰ ਪੰਜਾਬ ਦੇ ਵਿੱਚ ਜਦੋਂ ਬਹੁਤ ਬਾੜੇ ਦੌਰ ਸੀਗਾ ਬੜਾ ਇੱਥੇ ਅਤਵਾਦ ਸੀਗਾ ਉਸ ਸਮੇਂ ਵੀ ਪੰਜਾਬ ਕੇਸਰੀ ਗਰੁੱਪ ਅੱਗੇ ਹੋ ਕੇ ਪੰਜਾਬ ਦੀ ਅਮਨ ਸ਼ਾਂਤੀ ਲਈ ਲੜਦਾ ਰਿਹਾ ਔਰ ਜਿਹਦੇ ਸਦਕਾ ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ ਪੰਜਾਬ ਤਰੱਕੀ ਕਰ ਰਿਹਾ ਹੈ ਕੋਸ਼ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਹੜੇ ਅਸੀਂ ਅਮਨ ਪਸੰਦ ਲੋਕ ਆ ਜਿਹੜੇ ਪੰਜਾਬ ਦੀ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਆ ਜਿਹੜੇ ਦੇਸ਼ ਦੀ ਏਕਤਾ ਅਖੰਡਤਾ ਦੇ ਵਿੱਚ ਵਿਸ਼ਵਾਸ ਕਰਨ ਵਾਲੇ ਅਸੀਂ ਲੋਕ ਆ ਅਸੀਂ ਸਾਰੇ ਇਕੱਠੇ ਹੋ ਕੇ ਇਸ ਬਲੀਦਾਨ ਦਿਵਸ ਨੂੰ ਵੀ ਮਨਾਈਏ ਔਰ ਜਿਹੜਾ ਖੂਨਦਾਨ ਕੈਂਪ ਆ ਉਹਦੇ ਦਰਵਾਜ਼ਾ ਚੜ੍ਹ ਕੇ ਹਿੱਸਾ ਲਈ ਸੈਂ ਕਿਹੜੀ ਜਗ੍ਹਾ ਤੇ ਲੱਗ ਰਿਹਾ ਟਾਈਮਿੰਗ ਕੀ ਹੈ ਇਹ ਖੱਲੇ ਸ਼ਹਿਰ ਦੇ ਵਿੱਚ ਲੱਗ ਰਿਹਾ ਔਰ ਸਵੇਰ ਤੋਂ ਸ਼ੁਰੂ ਹੋ ਜਾਂਦਾ ਸੁਯੋਤ ਤੋਂ ਸ਼ੁਰੂ ਹੋ ਕੇ ਜਦੋਂ ਤੱਕ ਜਿਹੜੇ ਕਿਉਂਕਿ ਡਾਕਟਰ ਟੀਮ ਜਿਹੜੀ ਜਿਵੇਂ ਜਿਵੇਂ ਗਾਈਡ ਕਰਦੀ ਆ ਕਿ ਬਲੱਡ ਜਿਹੜਾ ਕਿੰਨਾ ਧੇਰ ਜਿਹੜਾ ਵਾ ਉਹ ਰੱਖਿਆ ਜਾ ਸਕਦਾ ਸੁਰੱਖਿਅਤ ਰੱਖਿਆ ਜਾ ਸਕਦਾ ਉਦੋਂ ਦੇ ਤੱਕ ਇਹ ਜਿਹੜਾ ਕੈਂਪੋ ਜਾਰੀ ਰਹੇ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਜੁਨੇ ਵੀ মিডিਆ ਵਾਲੇ ਮੇਰੇ ਭਰਾ ਅੱਜ ਪੰਜਾਬ ਪੀਐਸਯੂ ਆਫਿਸ ਖੰਨਾ ਦੇ ਵਿੱਚ ਪਹੁੰਚੇ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਇਹ ਦਿੱਤਾ ਚੌਨਾਵੀ ਹਰ ਸਾਲ ਤਕਰੀਬਨ ਪਿਛਲੇ 7 ਤੋਂ 8 ਸਾਲਾਂ ਤੋਂ ਪੰਜਾਬ ਕੇਸਰੀ ਗਰੁੱਪ ਕਰਨਾ ਵੱਲੋਂ ਇਹ ਜਿਹੜਾ ਵਿਸ਼ਾਲ ਖੂਲਨਾਂ ਕੈਂਪ ਲਗਾਇਆ ਜਾ ਰਿਹਾ ਹੈ ਇਸ ਵਾਰ ਵੀ ਇਹ ਖੂਲਨਾਂ ਕੈਂਪ 5 ਤਰੀਕ ਨੂੰ 5 ਸਤੰਬਰ ਨੂੰ ਆਈਡੀ ਪੈਲੇਸ ਆਈਡੀ ਬੈਂਕਟ ਹਾਲ ਜਿਹੜਾ ਉੱਥੇ ਲਗਾਇਆ ਜਾ ਰਿਹਾ ਹੈ ਤੇ ਹਰ ਸਾਲ ਵਾਂਗ ਮੈਨੂੰ ਪੂਰਨ ਉਮੀਦ ਹੈ ਵੀ ਜਿਵੇਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਖੂਨਦਾਨੀ ਨੇ ਖੂਨਦਾਨ ਕਰਨ ਆਉਂਦੇ ਨੇ ਤੇ ਇਸ ਵਾਰ ਵੀ ਵੱਡੀ ਗਿਣਤੀ ਦੇ ਵਿੱਚ ਹੀ ਖੂਨਦਾਨ ਕਰਨ ਜਿਹੜੇ ਲੋਕ ਪਹੁੰਚਣਗੇ ਤੇ ਮੈਂ ਦੱਸਣਾ ਚਾਹੁੰਦਾ ਲਾਲਾ ਜਗਤ ਨਾਰਾਇਣ ਜੀ ਜਿਨ੍ਹਾਂ ਨੇ ਦੇਸ਼ ਦੀ ਅਮਰ ਸ਼ਾਂਤੀ ਅਤੇ ਅਤਵਾਦ ਦੇ ਵਿਰੁੱਧ ਲੜਦੇ ਆ ਆਪਣਾ ਬਲਿਦਾਨ ਦਿੱਤਾ ਆਪਣਾ ਖੂਨ ਢੋਲਿਆ ਤੇ ਅੱਜ ਸਾਡਾ ਵੀ ਫਰਜ਼ ਬਣਦਾ ਹੈ ਵੀ ਜਿਹੜੇ ਅੱਜ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਇੱਕ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ ਵੀ ਇਹਦੇ ਵਿੱਚ ਉਸ ਜਿਹੜੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਦੇਸ਼ ਲਈ ਆਪਣਾ ਖੂਨ ਢੋਲਿਆ ਉਹਨਾਂ ਲਈ ਖੂਨਦਾਨ ਕਰਕੇ ਉਹਨਾਂ ਨੂੰ ਇਹ ਸ਼ਰਧਾਂਜਲੀ ਦੇਈਏ ਸ਼੍ਰੀ ਵਿਦੇ ਚੋਪੜਾ ਜੀ ਸ਼੍ਰੀ ਅਮਨਾਸ਼ ਚੋਪੜਾ ਜੀ ਸ਼੍ਰੀ ਅਭਿਜੇ ਚੋਪੜਾ ਜੀ ਦੀ ਜਿਹੜੀ ਦਿਸ਼ਾ ਨਿਰਦੇਸ਼ਾ ਹੈ ਇਹ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਤੇ ਇਹਦੇ ਵਿੱਚ ਸਾਰੇ ਆਪਾਂ ਲੱਭ ਚੜ ਕੇ ਜਿਹੜਾ ਸਾਰੇ ਸ਼ਹਿਰ ਵਾਸੀ ਸਹਿਯੋਗ ਕਰੀਏ ਤੇ ਮੈਨੂੰ ਪੂਰਨ ਆਸ ਹੈ ਵੀ ਹਰ ਵਾਰ ਜਿਵੇਂ ਸਾਨੂੰ ਪੂਰਨ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਦਾ ਹੈ ਤੇ ਇਸ ਵਾਰ ਵੀ ਪੂਰਾ ਸਹਿਯੋਗ ਮਿਲੇਗਾ ਸਰ ਕਿੰਨੇ ਜਿਹਨਾਂ ਕਮਰਕਸਲ ਤੁਹਾਡੀ ਬਹੁਤ ਵਧੀਆ ਰੈਣੀਏ ਦੇਖੋ ਪਿਛਲੀ ਵਾਰ ਵੀ 400 ਤੋਂ 500 ਦੇ ਕਰੀਬ ਸਾਡੇ ਜਿਹੜੇ ਜੁਮਿਤ ਹੋਏ ਸੀ ਉਸ ਤੋਂ ਪਿਛਲੇ ਤੱਕ 600 ਤੋਂ 700 ਦੇ ਵਿੱਚ ਸੀਗੇ ਤੇ ਸਾਨੂੰ ਇਸ ਵਾਰ ਵੀ ਉਮੀਦ ਹੋਈ ਹੈ ਜੇ ਅਸੀਂ ਜਿਹੜਾ ਸਾਡਾ 600 ਦਾ ਜਿਹੜਾ ਟਾਰਗੇਟ ਹੈਗਾ ਪਿਛਲੀ ਵਾਰ ਦਾ ਉਹਨੂੰ ਤਾਂ ਅਸੀਂ ਜ਼ਰੂਰ ਚਾਹਨੇ ਆ ਵੀ ਅਸੀਂ ਉਹਨੂੰ ਅਚੀਵ ਕਰੀਏ ਤੇ ਉਸ ਕਰਕੇ ਜਿਹੜੇ ਅਸੀਂ ਲਗਾਤਾਰ ਜਿੰਨੀਆਂ ਵੀ ਸਾਡੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਸਾਨੂੰ ਹਰ ਵਾਰ ਸਹਿਯੋਗ ਦਿੰਦੀਆਂ ਨੇ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇ ਸਭ ਵੱਲੋਂ ਜਿਹੜਾ ਸਾਨੂੰ ਸਹਿਯੋਗ ਮਿਲਦਾ ਹੈ ਅੱਜ ਹਰ ਜਿਹੜਾ ਜਿਹੜੀ ਵੀ ਧਾਰਮਿਕ ਜਾਂ ਲੋਕ ਸਮਾਜਿਕ ਸੰਸਥਾਵਾਂ ਸਾਰਿਆਂ ਜਿਹੜੀਆਂ ਜੋਰ ਲਗਾ ਰਹੀਆਂ ਨੇ ਵੱਤ ਵੱਦ ਖੂਨਦਾਨ ਕਰਨ ਵਾਸਤੇ ਨੌਜਵਾਨ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਮੀਟਿੰਗਾਂ ਦਾ ਜਿਹੜਾ ਹਰ ਰੋਜ਼ ਜਿਹੜਾ سلسلہ ਉਹ ਚੱਲ ਰਿਹਾ ਤੇ ਹਜੇ ਵੀ ਪੰਜ ਤਰੀਕ ਦੇ ਵਿੱਚ ਤਿੰਨ ਚਾਰ ਦਿਨ ਰਹਿੰਦੇ ਨੇ ਤੇ ਹੋਰ ਵੀ ਜਿਹੜਾ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਜਿਹੜਾ ਸਾਡਾ ਜਿਹੜਾ ਟੀਚਾ ਹੈ ਜੇ ਨੂੰ ਅਸੀਂ ਪੂਰਾ ਕਰੀਏ ਕਨੇ ਕਨੇ ਬਰਾੜ ਬੰਦੇ ਜਿਹੋ ਜਿਹੋ ਨੇ ਕੁੰਝ ਰਿਹਾ ਨੇ ਇੱਥੇ ਫਿਲਹਾਲ ਤਾਂ ਕੀ ਹੈ ਵੀ ਇਹ ਜਿਹੜਾ ਇੱਕ ਨਾ ਬਹੁਤ ਵੱਡਾ ਜਿਹੜਾ ਜਦੋਂ ਖੂਨਦਾਨ ਨਾ ਜਿਹੜਾ ਜਦੋਂ ਥੋੜਾ ਹੋਵੇ ਉੱਥੇ ਆਪਾਂ ਦੋ ਤਿੰਨ ਟੀਮਾਂ ਬੁਲਾ ਸਕਦੇ ਹਾਂ ਇਹ ਇੱਥੇ ਨਾ ਸਾਨੂੰ ਤਕਰੀਬਨ ਇੱਕ ਦਿਨ ਦੋ ਦਿਨ ਪਹਿਲਾਂ ਤੋਂ ਹੀ ਟੀਮਾਂ ਉੱਥੇ ਆ ਕੇ ਆਪਣੀ ਰਿਹਸਲ ਕਰਦੀਆਂ ਨੇ ਇਸ ਕਰਕੇ ਅਸੀਂ ਜਿਹੜੀ ਹਨਨਸੀ ਹੋਮ ਦੇ ਬਲੱਡ ਬੈਂਕ ਦੀ ਟੀਮ ਹੈ ਉਹ ਬੁਲਾਨੇ ਆ ਕਿਉਂਕਿ ਉਹ ਇੱਕ ਦਿਨ ਪਹਿਲਾਂ ਵੀ ਉੱਥੇ ਆ ਕੇ ਪ੍ਰੋਪਰ ਕਿਉਂਕਿ ਜੇ 5-600 ਬੰਦੇ ਦਾ ਅਰੇਂਜਮੈਂਟ ਕਰਨਾ ਹੈ ਨਾ ਤਾਂ ਉਹ ਸੌਖਾ ਕੰਮ ਨਹੀਂ ਹੈਗਾ ਕਿਉਂਕਿ ਇਹਦੇ ਲਈ ਬਹੁਤ ਇੱਕ ਸਿਸਟਮ ਨਾਲ ਚਲਾਉਣਾ ਪੈਂਦਾ ਹੈ ਉਹ ਨਾਲ ਦੀ ਨਾਲ ਕਲੈਕਟ ਬਲੱਡ ਕਲੈਕਟ ਕਰਕੇ ਵੀ ਪਹੁੰਚਾਣਾ ਪੈਂਦਾ ਜਾਦਾ देर ਉਸ ਦਾ ਆਪਾਂ ਉੱਥੇ ਰੱਖ ਵੀ ਨਹੀਂ ਸਕਦੇ ਕਿਉਂਕਿ ਦੋ ਹੀ ਤੱਕੇ ਚੱਲਣਾ ਹੁੰਦਾ ਹੈ ਤੇ ਉਸ ਕਰਕੇ ਉਹ ਪੂਰਾ ਮੈਨੇਜ ਜਿਹੜਾ ਬੰਦਾ ਕਰਦਾ ਅਸੀਂ ਉਹਨਾਂ ਨੂੰ ਹੀ ਕਰਦੇ ਹੁੰਦੇ ਆ ਵੀ ਸਾਡੇ ਨਾਲ ਉਹੀ ਕੰਮ ਕਰਨ ਤੇ ਉਹਨਾਂ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ ਤੇ ਇੱਕ ਦਿਨ ਪਹਿਲਾਂ ਦੋ ਦਿਨ ਪਹਿਲਾਂ ਵੀ ਉਹ ਸ਼ੁਰੂ ਕਰ ਦਿੰਦੇ ਨੇ ਉੱਥੇ ਆ ਕੇ ਸਾਰਾ ਕੁਝ ਸੈਟਿੰਗ ਕਰਾਉਂਦੇ ਆ। ਉਹ ਬਲੱਡ ਹੀ ਕਲੈਕਸ਼ਨ ਹੈ ਫਿਰ ਕੁਝ ਇਹ ਕਿ ਹਰ ਤਰ੍ਹਾਂ ਦੇ ਕਿਥੇ ਦੇ ਉੱਪਰ ਚਾਹ ਮਿਲ ਕੇ ਟੈਟ ਭੋਜਤ ਹੋਵੇ ਉਥੋਂ ਆਪਾਂ ਨੂੰ ਸਭ ਨੂੰ ਜੋ ਵੀ ਜਿੰਨਾਂ ਨੂੰ ਹਾਂਜੀ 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 ਮੁਖਮੰਦ ਕੋਲ ਆਵੇ ਉਸ ਦਿਨ ਮੁਖਮੰਦ ਕੈਬਨਟ ਮੰਤਰੀ ਤਰਨਪੀਰ ਸਿੰਘ ਸੋਨ ਦੇ ਅਚਾਨਕ ਸਿੰਘ ਵਰਸਰ ਜੀ ਨੇ ਤੇ ਸਾਡੇ ਅਭੀਕ ਚੋਪੜਾ ਜੀ ਕੈਰੈਕਟਰ ਪੰਜਾਬ ਕਿਸਲੀ ਗਰੁੱਪ ਵੱਲੋਂ ਉਹ ਵੀ ਪਹੁੰਚ ਰਹੇ ਨੇ ਉਸ ਤੋਂ ਇਲਾਵਾ ਡਾਕਟਰ ਅਮਰ ਸਿੰਘ ਜੀ ਗੁਰਪੀਰਤ ਜੀ ਦੁੱਲੂ ਸਾਹਿਬ ਕਹਿੰਦੇ ਕਿ ਜਿੰਨੀਆਂ ਵੀ ਸਾਡੇ ਇਲਾਕੇ ਦੇ ਆ ਰਾਜਨੀਤਿਕ ਤੇ ਧਾਰਮਿਕ ਸੰਤ ਮਹਾਪੁਰਸ਼ ਸਭ ਸਾਡੇ ਮੁਖਮੰਦ ਜੀ ਨੇ ਤਾਂ